ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਅਸੀਂ ਇਸ ਵਕਤ ਖੜੇ ਹਾਂ ਜੈਤੋ ਮੰਡੀ ਦੇ ਵਿੱਚ। ਇੱਥੋਂ ਦੇ ਇੱਕ ਗਰੀਬ ਘਰ ਪਰਿਵਾਰ ਸਾਡੇ ਨਾਲ ਹੈ। ਇਹ ਸਾਡੇ ਕੋਲੇ ਪਹੁੰਚਿਆ ਕਿ ਸਾਡੀ ਵੀਡੀਓ ਪਾਓ ਕਿ ਸਾਡੇ ਜਿਹੜੇ ਬੱਚਿਆਂ ਦੀ ਮੰਮੀ ਹੈ, ਇਹ ਬਾਈ ਦੇ ਘਰ ਵਾਲੀ ਹੈ ਤੇ ਇਹਨਾਂ ਦੀ ਨੂੰਹ ਆ, ਤੇ ਜਾਣੀ ਕਿ ਉਸ ਨੂੰ ਛੱਡ ਕੇ ਬੱਚਿਆਂ ਨੂੰ ਚਲੀ ਗਈ ਆ। ਵੀਹ ਦਿਨ ਦਾ ਜਾਣੀ ਕਿ ਸਮਾਂ ਹੋ ਗਿਆ। ਜਿਹੜੀ ਮਾਂ ਬੱਚਿਆਂ ਬਿਨਾਂ ਜਾਣੀ ਕਿ ਦੋ ਮਿੰਟ ਨਹੀਂ ਸਾਰਦੀ ਹੁੰਦੀ, ਉਹਨਾਂ ਨੂੰ ਛੱਡ ਕੇ ਗਿਆ ਨੂੰ ਜਾਣੀ ਕਿ ਅੱਜ ਵੀਹ ਦਿਨ ਹੋ ਗਏ ਆ। ਇਹ ਦਾਦੀ ਹੈ ਕਿ ਬੱਚਿਆਂ ਨੂੰ ਪਾਲ ਰਹੀ ਹੈ ਤੇ ਇਹ ਇਹਨਾਂ ਦਾ ਡੈਡੀ ਹੈ, ਇਹ ਹੈਂਡੀਕੈਪਟ ਹੈ। ਇਹ ਵੀ ਵਿਚਾਰਾ ਕੰਮਕਾਰ ਤੋਂ ਜਾਣੀ ਕਿ ਵਾਂਝਾ, ਜਾਣੀ ਕਿ ਕੰਮਕਾਰ ਨਹੀਂ ਕਰ ਸਕਦਾ। ਜਾਣੀ ਕਿ ਹੁਣ ਪਰਿਵਾਰ ਸਾਡੇ ਨਾਲ ਹੈ। ਇਹਨਾਂ ਨੇ ਜਾਣੀ ਕਿ ਥਾਣੇ ਵੀ ਇਤਲਾਹ ਦਿੱਤੀ ਹੈ ਕਿ ਜਿਹੜੀ ਸਾਡੀ ਮੇਰੇ ਘਰ ਵਾਲੀ ਚਲੀ ਗਈ ਹੈ ਤੇ ਜਾਣੀ ਕਿ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਹੈ ਜੀ, ਪੁਲਿਸ ਪ੍ਰਸ਼ਾਸਨ ਨੇ ਵੀ। ਜਾਣੀ ਕਿ ਹੁਣ ਇਹ ਸਾਡੇ ਕੋਲ ਪਹੁੰਚੇ ਆ, ਕਹਿੰਦੇ ਕਿ ਸਾਡੀ ਇੱਕ ਖਬਰ ਲਾਈ ਜਾਵੇ ਕਿ ਲੋਕਾਂ ਨੂੰ ਪਤਾ ਲੱਗੇ ਵੀ ਉਹ ਕਿੱਥੇ ਬੈਠੀ ਹੈ, ਸਾਨੂੰ ਪਤਾ ਲੱਗ ਜੇ। ਅਜੇ ਤੱਕ ਪਰਿਵਾਰ ਨੂੰ ਇਹ ਨਹੀਂ ਪਤਾ ਕਿ ਉਹ ਕਿੱਥੇ ਬੈਠੀ ਹੈ। ਅ, ਬਾਈ ਜੀ, ਨਾਂ ਕੀ ਹੈ ਤੁਹਾਡਾ?
ਸਤੀਸ਼।
ਸਤੀਸ਼।
ਹਾਂਜੀ।
ਤੇ ਕਿੰਨੀ ਉਮਰ ਆ ਤੁਹਾਡੀ?
ਮੇਰੀ ਹੈਗੀ ਜੀ ਚਾਲੀ ਕੁ ਸਾਲ ਦੀ।
ਚਾਲੀ ਸਾਲ। ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ?
ਚੌਦਾਂ ਸਾਲ ਹੋ ਗਏ ਜੀ।
ਚੌਦਾਂ ਸਾਲ।
ਹੂੰ।
ਤੇ ਕੀ ਗੱਲ, ਇਹ ਬੱਚਿਆਂ ਦੀ ਜਿਹੜੀ ਮੰਮੀ ਕਿਉਂ ਛੱਡ ਕੇ ਚਲੀ ਗਈ?
ਕੋਈ ਵੀ ਲੜਾਈ ਝਗੜਾ ਕੋਈ ਵੀ ਨਹੀਂ ਸੀ ਜੀ।
ਹੂੰ।
ਖਰਚਾ ਵੀ ਮਿਲਦਾ ਹੁੰਦਾ ਸੀ, ਸਾਰਾ ਕੁਛ ਹੀ ਦਿੰਦਾ ਸੀ ਮੈਂ ਘਰੇ।
ਹੂੰ।
ਠੀਕ ਹੈ ਨਾ, ਸਵੇਰੇ ਅੱਠ ਵਜੇ ਆਉਂਦਾ ਸੀ, ਰਾਤ ਨੂੰ ਮੈਂ ਦਸ ਵਜੇ ਰੇਹੜੀ ਲਾ ਕੇ ਜਾਂਦਾ ਹੁੰਦਾ ਸੀ, ਰੇਹੜੀ ਲਾਉਂਦਾ ਸੀ ਫਰੂਟ ਦੀ।
ਹੂੰ ਹੂੰ।
ਠੀਕ ਹੈ ਜੀ। ਤੇ ਕੋਈ ਵੀ ਇਹੋ ਜਿਹੀ ਕੋਈ ਗੱਲ ਹੈ ਨਹੀਂ ਸੀ।
ਹੂੰ।
ਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਜੀ, ਸਕੂ- ਜਵਾਕਾਂ ਨੂੰ ਸਕੂਲ ਭੇਜਤਾ, ਮੇਰੀ ਮਾਂ ਗਈ ਹੋਈ ਸੀ ਮੇਰੀ ਭੈਣ ਕੋਲੇ, ਉਹ ਉਹਦਾ ਪਤਾ ਲੈਣ ਗਈ ਹੋਈ ਸੀ, ਉਹ ਬਿਮਾਰ ਸੀ ਤੇ ਉਹ ਬ- ਮੈਂ ਇੱਧਰ ਆ ਗਿਆ ਤੇ ਮੇਰੀ ਮਾਂ ਉੱਧਰ ਜਾ ਵੜੀ, ਬਸ ਪਿੱਛੇ ਮੌਕਾ ਲੱਭ ਕੇ ਬਈ ਤੁਰ ਗਈ ਉਹ ਬੈਗ ਚੱਕ ਕੇ।
ਹੂੰ। ਹੂੰ।
ਹਾਂ, ਕੁੜੀ ਨੂੰ ਨਾਲ ਲੈ ਗਈ ਜੀ, ਸੱਤ ਸਾਲ ਦੀ ਕੁੜੀ ਹੈ ਮੇਰੀ ਛੋਟੀ ਜੀ।
ਹੂੰ।
ਹਾਂ।
ਕਿ- ਕਿੰਨੇ ਬੱਚੇ ਤੁਹਾਡੇ?
ਮੇਰੇ ਹੈਗੇ ਤਿੰਨ ਬੱਚੇ ਆ ਜੀ, ਦੋ ਮੁੰਡੇ ਇੱਕ ਕੁੜੀ ਆ।
ਹੂੰ। ਹੂੰ। ਪਹਿਲਾਂ ਘਰ ਦੇ ਵਿੱਚ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਸੀ?
ਨਹੀਂ ਜੀ, ਕਦੇ ਵੀ ਨਹੀਂ ਹੋਈ ਜੀ।
ਹੂੰ।
ਹਾਂਜੀ।
ਫਿਰ ਐ ਇੱਕਦਮ ਚਲੇ ਜਾਣਾ, ਕਾਰਨ ਕੀ ਲੱਗਾ ਤੁਹਾਨੂੰ?
ਪਤਾ ਨਹੀਂ ਜੀ ਇਸ ਗੱਲ ਦਾ ਮੈਨੂੰ ਵੀ ਪਤਾ ਨਹੀਂ, ਮੇਰੀ ਮਾਂ ਨੂੰ ਵੀ ਨਹੀਂ ਪਤਾ ਜੀ ਕੀ ਚੱਕਰ ਸੀ, ਕੀ ਨਹੀਂ ਚੱਕਰ ਸੀ ਉਹਦਾ।
ਹੂੰ।
ਹਾਂ।
ਕਈ ਵਾਰ ਹੁੰਦਾ ਕਿ ਬੰਦੇ ਕਮਾਉਂਦੇ ਨਹੀਂ ਹੁੰਦੇ, ਦਾਰੂ ਪੀਂਦੇ ਹੁੰਦੇ ਆ। ਕੋਈ ਇਹੋ ਜਿਹਾ ਕੰਮ ਤਾਂ ਨਹੀਂ ਤੂੰ ਘਰੇ ਸੌਦਾ ਪੱਤਾ ਨਾ ਲਿਆ ਕੇ ਦਿੰਦਾ ਹੋਵੇਂ ਤੇ ਉਹ ਅੱਕੀ ਪਈ ਹੋਵੇ, ਉਹਨੇ ਫਿਰ ਬੁੜੀਆਂ ਤਾਂ ਕਹਿੰਦੇ ਵੀ ਮੈਂ ਜਾਣਾ ਹੀ ਆ, ਮੇਰੀ ਮਜਬੂਰੀ ਆ।
ਨਹੀਂ ਜੀ, ਮੈਂ ਤਾਂ ਕਦੇ ਨਸ਼ਾ ਵੀ ਨਹੀਂ ਕੀਤਾ ਜੀ, ਨਾ ਕਦੇ ਸ਼ਰਾਬ ਪੀਤੀ ਜੀ।
ਅੱਛਾ।
ਮੈਂ ਤਾਂ ਸ਼ਕਤੀ ਕੋਲ ਕੰਮ ਕਰਦੇ ਨੂੰ ਵੀਹ ਸਾਲ ਹੋ ਗਏ ਅੱਜ ਫਰੂਟ ਦਾ।
ਹੂੰ। ਹੂੰ।
ਇਹ ਕਿ ਸ਼ਕਤੀ ਕਹਿ ਕੇ ਦਿਖਾ ਦੇ, ਕਦੇ ਵੀ ਜ਼ਿੰਦਗੀ 'ਚ ਸ਼ਰਾਬ ਹੀ ਨਹੀਂ ਪੀਤੀ ਮੈਂ।
ਹੂੰ।
ਹਾਂਜੀ।
ਜੀ ਮਾਤਾ, ਕੀ ਕਿਵੇਂ ਚਲੀ ਗਈ? ਘਰੇ ਕਿਤੇ ਮਾੜਾ ਮੋਟਾ ਲੜਦੇ ਤਾਂ ਨਹੀਂ ਰਹਿੰਦੇ ਸੀ?
ਨਾ ਜੀ, ਸਾਡੀ ਤਾਂ ਪੁੱਛ ਲੋ ਕਿ ਕਦੇ ਵੀ ਲੜਾਈ ਕੋਈ ਨਹੀਂ ਹੋਈ, ਕਦੇ ਵੀ। ਗਲੀ ਤੋਂ ਪੁੱਛੋ, ਬੁੜੀਆਂ ਨੂੰ ਪੁੱਛੋ, ਕਿਸੇ ਨੂੰ ਪੁੱਛੋ, ਲੜਾਈ ਕਦੇ ਨਹੀਂ ਹੋਈ, ਕਦੇ ਵੀ।
ਹੂੰ।
ਮੈਂ ਤੇ ਇੰਨਾ ਪਿਆਰ ਕਰਿਆ ਕਰਤੀ, ਚੱਲ ਬਈ ਮੈਂ ਮੇਰੀ ਨੂੰ ਨੂੰ ਬਈ ਚਲੋ ਚਲ ਮੈਂ ਤੈਨ ਮੇਰੀ ਕੁੜੀਆ
ਹੂੰ।
ਉਹ ਗਰੀਬ ਘਰ ਦੀ ਸੀ, ਮਾਂ ਪਿਓ ਹੈ ਨਹੀਂ ਸੀ ਉਹਦੇ।
ਹੈਗੀ, ਗਰੀਬ ਘਰ ਕੀ ਸੀਗੀ, ਮਾਂ ਪਿਓ ਸੀ ਨੀਗਾ, ਮੈਂ ਇੰਨਾ ਪਿਆਰ ਕਰਿਆ ਕਰਤੀ, ਸਾਰਾ ਕੁਛ ਮੈਂ ਵੀ ਲਿਆ ਕੇ ਦਿਆ ਕਰਤੀ ਉਸਨੂੰ।
ਹੂੰ। ਹੂੰ।
ਹਾਂ, ਪਿਲਸਨ ਪੁਲਸਨ ਮੇਰੇ ਮੈਂ ਲਿਆ ਦੇਤੀ ਉਸਨੂੰ ਸਾਮਾਨ ਸਾਰਾ ਕੁਛ।
ਹੂੰ। ਤੁਹਾਡੀ ਪੈਨਸ਼ਨ ਲੱਗੀ ਆ?
ਹਾਂ ਹਾਂ, ਮੇਰੀ ਲੱਗੀ।
ਹੂੰ।
ਹਾਂ, ਮੈਂ ਲਿਆ ਦੇਤੀ ਸਾਮਾਨ ਸਮੂਨ, ਚੱਲ ਕੋਈ ਨਾ ਬਈ ਬਿਨਾ ਮਾਂ ਦੀ ਹੈਗੀ, ਕਪੜਾ ਲੱਤਾ ਸਿਮਾ ਕੇ ਦੇਤੀ, ਸਾਰਾ ਕੁਛ ਕਰਿਆ ਕਰਤੀ ਮੈਂ।
ਹੂੰ। ਹੂੰ।
ਹਾਂ।
ਹੁਣ ਬੱਚਿਆਂ ਨੂੰ ਕੌਣ ਸੰਭਾਲ ਲਿਆ? ਜੇ ਤੇਰੇ ਦੋ ਬੱਚੇ ਤੁਹਾਡੇ ਕੋਲੇ ਰਹਿ ਗਏ, ਇੱਕ ਲੜਕੀ ਨੂੰ ਨਾਲ ਲੈ ਕੇ ਚਲੀ ਗਈ?
ਨਾਲ ਲੈ ਕੇ ਚੱਲ ਗਈ ਲੜਕੀ ਨੂੰ ਇੱਕ।
ਹੂੰ
ਹਾਂ, ਪਤਾ ਨਹੀਂ ਲੱਗਿਆ ਜੀ। ਮੈਂ ਤਾਂ ਗੱਡੀ ਤੇ ਆਈ, ਮੈਂ ਬੋਲੀ ਪੂਜਾ ਕਿੱਥੇ ਗਈ, ਪੂਜਾ ਕਿੱਥੇ ਗਈ? ਮੈਂ ਸਕੂਲੇ ਵੀ ਗਈ ਜੋ ਉੱਥੇ ਜਾ ਕੇ ਦੇਖਿਆ, ਉੱਥੇ ਵੀ ਨਹੀਂ ਮਿਲੀ।
ਹੂੰ
ਮੈਂ ਪੁੱਛੀ ਤੇਰੀ ਮੰਮੀ ਕਿੱਥੇ ਗਈ, ਦੇਖੀ ਸਾਰੇ तो ਕਿਤੇ ਕੋ ਨਹੀਂ ਮਿਲੀ। ਮੈਂ तो एकदम बस डाउन हो गई, ਵਹਾਂ ਕੀ ਗੱਲ ਬਣ ਗਈ।
ਹੂੰ
हाँ, बीमार
ਇਹ ਬਿਮਾਰ ਸ਼ਮਾਰ ਰਹਿੰਦੀ ਹੈ ਜੀ।
ਨਹੀਂ ਜਾਂਦੇ ਗਈ ਕਦੋਂ ਆ? ਸੁਬਾਹ ਗਈ ਜਾਂ ਸ਼ਾਮ ਨੂੰ ਗਈ ਜਾਂ ਦੁਪਹਿਰੇ ਗਈ?
ये बात करो दस बारह बजे, दस ग्यारह बजे गई होगी।
ਨਾ ਨਾ ਨਾ, ਦਸ ਵਜੇ ਨਹੀਂ, ਨੌ ਵਜੇ, ਸਾਢੇ ਨੌ ਵਜੇ।
नौ, हाँ, मैं तो गड्डी जा रही थी कि इतने बजे गई होगी, नौ बजे बस।
ਨੌ ਵਜੇ ਚਲੀ ਗਈ।
हाँ,
ਰਿਸ਼ਤੇਦਾਰਾਂ 'ਚ ਜਿਹੜਾ ਇਹਦਾ ਪੇਕਾ ਪਰਿਵਾਰ ਸੀ, ਉੱਥੇ ਨਹੀਂ ਪੁੱਛਿਆ ਵੀ ਉਹ ਤੁਹਾਡਾ?
वो सारे मैं फोन किया सारे, बोले ਸਾਡੇ ਇੱਥੇ ਨਹੀਂ ਆਈ।
ਹੂੰ ਹੂੰ
ਉਹ ਕਹਿੰਦਾ ਸਾਡਾ ਕੋਈ ਲ- ਲਾਲਾ ਕੱਖਾ ਨਹੀਂ, ਕਹਿੰਦੇ ਲਾਲਾ ਕੱਖਾ ਨਹੀਂ।
उसकी हम लोग कोई लखा जगह है नहीं बोले।
ਹੂੰ
वो की ਭੈਣ ਕੋਲੇ ਗਈ ਮੈਂ, ਉਹ ਵੀ ਬੋਲੀ ਇੱਥੇ ਨਹੀਂ ਆਈ।
ਹੂੰ
ਭੈਣ ਕੋਲੇ ਮੈਂ ਜਾ ਕੇ ਆਈ ਕਾਲਾ ਵਾਲੀ, ਬੋਲੀ ਮੈਂ ਨਹੀਂ ਆਈ, ਉੱਥੇ ਨਹੀਂ ਆਈ ਉਹ।
ਹੂੰ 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 ਉਹਨਾਂ ਨੂੰ ਕਿਹਾ ਨਹੀਂ ਆਪਾਂ ਵੀ ਚਲੋ ਸਾਡੇ ਸਾਥ ਦਿਓ, ਆਪਾਂ ਰਲ ਮਿਲ ਕੇ ਲੱਭ ਕੇ ਲਈਏ?
ਹਾਂ, ਆਖਿਆ ਸੀ ਮੈਂ, ਆਖਿਆ ਸੀ, ਬੋਲੀ ਕੋਈ ਨਹੀਂ ਪਤਾ ਕਰ ਦਿਓ, ਕੋਈ ਨਹੀਂ ਮੈਂ ਆ ਜਾਊਂਗੀ ਮਾਸੀ, ਆ ਜਾਊਂਗੀ ਮਾਸੀ ਮੈਂ, ਕੋਈ ਨਹੀਂ ਪਤਾ ਕਰਿਓ
ਉਹਨਾਂ ਉਹਨਾਂ ਨੇ ਤਾਂ ਸਾ-
ਹੂੰ ਕਈ ਵਾਰ ਅ, ਭੈਣਾਂ ਕੋਲ ਫੋਨ ਕਰਦੀ ਰਹਿੰਦੀ ਹੁੰਦੀ ਆ ਵੀ ਗੱਲਬਾਤ ਹੁੰਦੀ ਰਹੇ।
मैंने बोली। करती होगी, मैनू की पता जी।
ਹੂੰ
मैं तो ये जी भोली सी होगी, मैं तो करूँ नहीं जी ज्ञान गुण, जो ज्ञान करती तो फिर इन गले को नहीं बनती।
ਹੂੰ
हाँ, मैं तो भोली, वो भी भोली जो कर चल भाई सियाणी हैगी, और मैं भी कोई जी गल्ला गुल्ला को नहीं करूँ मैं भाई जी किस तरह बूढ़ी इस तरह करन लाग जी ना, मैं नहीं करूँ किस तरह।
ਹੂੰ ਹੂੰ
और
ਬੱਚੇ ਕਿਹੜੀ ਕਿਹੜੀ ਕਲਾਸ ਪੜ੍ਹਦੇ ਆ?
ਆਹ ਤਾਂ ਪੜ੍ਹਦਾ ਛੇਵੀਂ 'ਚ ਜੀ, ਆ ਛੋਟਾ ਪੜ੍ਹਦਾ ਹੈਗਾ ਜੀ ਚੌਥੀ 'ਚ।
ਹੂੰ ਹੂੰ
ਹਾਂਜੀ
ਉਹ ਤੇ ਮੰਮੀ ਦੱਸ ਕੇ ਗਈ ਆ ਘਰੇ ਕੋਈ ਮਾੜਾ ਮੋਟਾ ਤੁਹਾਡੇ ਨਾਲ ਗੱਲਬਾਤ ਹੁੰਦੀ ਸੀ, ਚੱਲੀ ਜਦੋਂ ਗਈ ਆ?
ਨਹੀਂ।
ਨਹੀਂ ਹੋਈ। ਉਹ ਮੰਮੀ ਪਿਆਰ ਕਿੰਨਾ ਕਰਦੀ ਸੀ?
ਮੰਮੀ ਕਰਦੀ ਸੀ ਬਹੁਤ।
ਬਹੁਤ ਪਿਆਰ ਕਰਦੀ ਸੀ। ਯਾਦ ਆਉਂਦੀ ਮੰਮੀ ਦੀ?
ਨਹੀਂ।
ਨਹੀਂ ਆਉਂਦੀ। ਜ਼ਿਆਦਾ ਪਿਆਰ ਡੈਡੀ ਕਰਦਾ ਤੇ ਮੰਮੀ ਕਰਦੀ ਸੀ?
ਡੈਡੀ।
ਡੈਡੀ ਕਰਦਾ ਸੀ। ਤੁਸੀਂ ਇਸ ਦੀ ਇਤਲਾਹ ਦਿੱਤੀ ਕਿਤੇ?
ਹਾਂਜੀ।
ਇਤਲਾਹ ਦਿੱਤੀ?
ਅਤਲਾ ਤਾਂ ਮੈਂ ਰਿਪੋਰਟ ਦੇ ਕੇ ਆਈ ਥਾਣੇ 'ਚ ਜੀ।
ਹੂੰ
ਬਸ ਥਾਣੇ 'ਚ ਰਿਪੋਰਟ ਦੇ ਕੇ ਆਏ ਸੀ ਤੇ ਉਹ ਕਹਿੰਦਾ ਉਹ ਕਹਿਣ ਲੱਗੇ ਚਲੋ ਗੁੰਮਸ਼ੁਦਾ ਪਾਤੀ ਜੀ ਉਹਨਾਂ ਨੇ।
ਹੂੰ
ਠੀਕ ਹੈ ਜੀ। ਤੇ ਮੈਨੂੰ ਵੈਸੇ ਉਹ ਹੈ ਨਹੀਂ ਸੀ ਵੀ ਮੈਂ ਚਲੋ ਘਰੇ ਘਰੋਂ ਗਈ ਹੋਊਗੀ, ਰਿਸ਼ਤੇਦਾਰਾਂ 'ਚ ਗਈ ਹੋਊਗੀ।
ਹੂੰ
ਮੁੜ ਕੇ ਮੈਨੂੰ ਨਾ ਅਹ ਸ਼ੱਕ ਜਿਹਾ ਹੋ ਗਿਆ ਸੀ ਜੀ। ਮੈਂ ਉਹ ਕਹਿੰਦਾ ਵੀ ਉਹ, ਉਹ ਪੁਲਿਸ ਵਾਲੇ ਕਹਿੰਦੇ ਕਹਿੰਦੇ ਕਿਤੇ ਤੇ ਸ਼ੱਕ ਹੈਗਾ? ਮੈਂ ਕਿਹਾ ਹਾਂ ਜੀ, ਟੀਬੀ ਸਾਹਿਬ ਤੇ ਮੁੰਡਾ ਹੈਗਾ, ਉਹ ਘਰ ਵਾਲੀ ਦੇ ਮਗਰ ਲੱਗਿਆ ਹੋਇਆ ਸੀ ਜੀ।
ਹੂੰ ਹੂੰ
ਤੇ ਉਹਦਾ ਪਿਓ ਦਾ ਨਾਮ ਹੈਗਾ ਹੰਸਾ ਸਿੰਘ, ਤੇ ਉਹ 'ਤੇ ਮੈਨੂੰ ਸ਼ੱਕ ਹੈਗਾ, ਡਾਊਟ ਹੈਗਾ ਜੀ।
ਹੂੰ ਹੂੰ
ਤੇ ਬਸ ਉਹ ਇੰਨੀ ਕੁ ਗੱਲ ਹੋ ਗਈ ਤੇ ਮੈਂ ਉਹ ਆ ਅਸੀਂ ਆ ਗਏ। ਫਿਰ ਦੂਜੇ ਦਿਨ ਵੀ ਗਏ ਅਸੀਂ, ਦੂਜੇ ਦਿਨ ਉਹ ਅਫਸਰ ਆਪ ਹੀ ਹੈ ਨਹੀਂ ਸੀ ਜੀ, ਜਿਨ੍ਹਾਂ ਕੋਲ ਮੇਰੀ ਦਰਖਾਸਤ ਸੀ ਜੀ।
ਹੂੰ ਹੂੰ
ਹਾਂ,
ਰਿਸ਼ਤੇਦਾਰਾਂ ਨੂੰ ਕਿਹਾ ਨਹੀਂ ਵੀ ਚਲੋ ਆਪਾਂ ਲੱਭ ਕੇ ਲੈ ਗਏ, ਜਿਵੇਂ ਤੁਹਾਡੇ ਸਾਢੂ ਆ, ਤੁਹਾਡੀਆਂ ਸਾਲੀਆਂ, ਤੁਹਾਡੇ ਸਾਲੇ ਆ, ਤੁਹਾਡਾ ਉਹਦਾ ਪੇਕਾ ਪਰਿਵਾਰ ਸੀ ਜਿਹੜਾ, ਉਹਨੂੰ ਗੱਲਬਾਤ ਨਹੀਂ ਹੋਈ ਆਪਾਂ ਚਲੋ ਲੱਭ ਕੇ ਲੈ ਗਏ ਵੀ ਮੇਰਾ ਸਾਥ ਦਿਓ, ਮੈਂ ਹੈਂਡੀਕੈਪਟ ਆ, ਮੈਂ ਜਾ ਨਹੀਂ ਸਕਦਾ ਕਿਤੇ?
ਮੇਰੀ ਸਾਲੀ ਕਹਿਣ ਲੱਗ ਗਈ ਜੀ ਮੈਨੂੰ ਅਮ ਫੋਨ 'ਤੇ ਕਹਿਣ ਲੱਗ ਗਈ, ਕਹਿੰਦੀ ਤੂੰ ਦਾਰੂ ਪੀ ਕੇ ਕੁੱਟਦਾ, ਫਲਾਣਾ ਤਿਕੜਾ ਆਇਆ।
ਹੂੰ
ਮਤਲਬ ਮੇਰੀ ਸਾਰੀ ਗਲੀ 'ਚ ਪੁੱਛ ਲਓ, ਸਾਰੀ ਮਾਰਕੀਟ 'ਚ ਪੁੱਛ ਲਓ, ਜਿੱਥੇ ਮੈਂ ਕੰਮ ਕਰਦਾ, ਵੀ ਮੈਂ ਦਾਰੂ ਪਾਣੀ ਪੀਂਦਾ ਤਾਂ ਦੱਸ ਦਿਓ ਜੇ ਮੇਰੇ ਭਾਵੇਂ ਸੌ ਛਿੱਤਰ ਮਾਰਿਓ ਤੁਸੀਂ, ਮੈਂ ਕਦੇ ਜ਼ਿੰਦਗੀ 'ਚ ਦਾਰੂ ਨਹੀਂ ਪੀਤੀ ਜੀ।
ਹੂੰ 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 ਹੂੰ
ਹਾਂ, ਬਸ ਐ ਇਲਜ਼ਾਮ ਲਾਈ ਗਈ ਸਾਲੀ ਮੇਰੀ।
ਹੂੰ
ਮੈਨੂੰ ਐਂ ਲੱਗਦਾ ਕਿ ਮੇਰੀ ਸਾਲੀ ਦਾ ਵੀ ਹੱਥ ਵਿੱਚ ਨਾ ਹੋਵੇ ਬਸ।
ਜੀ। ਉਹ ਉਹ ਕੋਈ ਮੋਬਾਈਲ ਵਗੈਰਾ ਲੈ ਕੇ ਨਾਲ?
ਹਾਂ, ਮੋਬਾਇਲ ਸੀ ਮੇਰਾ ਵੱਡਾ ਮੋਬਾਇਲ ਸੀ, ਉਹਦਾ ਸਿਮ ਤੋੜਤਾ ਸੀ ਜੀ।
ਹੂੰ
ਤੇ ਕੀ ਕਹਿੰਦੇ ਹੁੰਦੇ ਆ, ਉਹਦੇ ਕੋਲੇ ਨਾ ਛੋਟਾ ਫੋਨ ਦੱਸਦੇ ਸੀ, ਉਹ
ਹੂੰ
ਸਾਨੂੰ ਤਾਂ ਪਤਾ ਨਹੀਂ,
ਸਾਨੂੰ ਪਤਾ ਨਹੀਂ ਜੀ। ਉਹਦੇ ਕੋਲੇ ਫੋਨ ਸੀ ਜੀ, ਛੋਟਾ ਸੀ।
ਹੂੰ
ਕਿਉਂ ਮੈਂ ਤਾਂ ਇੱਧਰ ਆ ਜਾਂਦਾ ਸੀ, ਮੇਰੀ ਮਾਂ ਗਈ ਹੋਈ ਸੀ, ਬਸ ਗੱਲਾਂ ਗੁੱਲਾਂ ਕਿਸੇ ਨਾਲ ਮਾਰਦੀ ਹੁੰਦੀ ਸੀ, ਬਸ ਇਹ ਪਤਾ ਨਹੀਂ ਲੱਗਿਆ ਜੀ ਸਾਨੂੰ।
ਨਹੀਂ ਨਹੀਂ, ਜਿਹੜਾ ਛੋਟਾ ਫੋਨ ਸੀ ਉਹਦੇ ਕੋਲੇ, ਉਹ ਤੁਹਾਨੂੰ ਜਮ੍ਹਾਂ ਨਹੀਂ ਪਤਾ ਵੀ ਉਹਦੇ?
ਜਮਾਂ ਹੀ ਜਮਾਂ ਹੀ ਨਹੀਂ ਪਤਾ ਜੀ ਸਾਨੂੰ, ਜਮਾਂ ਵੀ ਨਹੀਂ ਪਤਾ ਜੀ।
ਪਤਾ ਹੀ ਨਹੀਂ ਸੀ ਜੀ, ਪਤਾ ਹੀ ਨਹੀਂ ਸੀ। ਮੈਂ ਤਾਂ ਕੋਈ ਬੁੜੀ ਪੁੱਛਦੇ ਨੇ, ਮੈਨੂੰ ਕਹਤੇ ਮੇਰਾ ਤਾਂ ਮੋਬਾਈਲ ਹੈ ਬਈ ਟੁੱਟ ਗਿਆ, ਖਰਾਬ ਹੋ ਗਿਆ,
ਹਾਂ
ਹੂੰ
ਵੀ ਸਾਡਾ ਆਪ ਦਾ ਮੋਬਾਈਲ ਸੀ ਉਹ, ਨੂੰ ਪਤਾ ਹੀ ਨਹੀਂ ਸੀਗਾ ਵੀ ਮੋਬਾਈਲ ਇਸਕੇ ਕੋਲੇ ਹੈਗਾ।
ਹੂੰ ਹੂੰ
ਹੁਣ ਪਤਾ ਹੁੰਦਾ ਤਾਂ ਅਸੀਂ ਸੰਭਾਲ ਕਰਤਾ ਵੀ ਇਸਕੇ ਕੋਲੇ ਫੋਨ ਹੈਗਾ, ਸਾਨੂੰ ਜਮਾ ਹੀ ਨਹੀਂ ਪਤਾ ਸੀ।
ਹੂੰ ਤੇ ਤੁਹਾਨੂੰ ਫਿਰ ਮਗਰੋਂ ਆ ਕੇ ਕਿਵੇਂ ਪਤਾ ਲੱਗਿਆ ਵੀ ਇਹਦੇ ਕੋਲ ਛੋਟਾ ਫੋਨ ਹੈਗਾ?
ਹਾਂਜੀ, ਉਹ ਤਾਂ ਫਿਰ ਉਹ ਨਾ ਦੱਸਾਂ, ਉਹ ਬਾਹਰ ਬੰਦ ਕਰਕੇ ਗੱਲਾਂ ਗੁੱਲਾਂ ਮਾਰਦੀ ਹੁੰਦੀ ਸੀ ਉਹ ਮੇਰੀ।
ਫਿਰ ਵਿਸ਼ਵਾਸ ਹੋ ਗਿਆ ਸਾਨੂੰ,
ਹਾਂ ਬਾ ਐਂ ਸੀ ਵੀ ਐਂ ਹੋ ਗਿਆ ਸੀ ਜੀ ਵੀ ਇਹ ਕਿਸੇ ਨਾਲ ਗੱਲਾਂ ਗੁੱਲਾਂ ਮਾਰਦੀ ਹੋਊਗੀ, ਤਾਂ ਕਰਕੇ ਵੀ ਅਸੀਂ ਤਾਂ ਚੈੱਕ ਵੀ ਨਹੀਂ ਕੀਤਾ, ਸਾਨੂੰ ਫਿਰ ਵੀ ਨਹੀਂ ਪਤਾ ਲੱਗਿਆ ਵੀ ਮੋਬਾਈਲ ਹੈਗਾ ਕਿ ਨਹੀਂ ਹੈਗਾ।
ਹੂੰ
ਬਸ ਦੂਜੇ ਦਿਨ ਉਹ ਜਾ ਵੜੀ,
ਬਾਹਰ ਬੰਦ ਕਰ ਲੈਤੀ ਸੀ, ਬਾਹਰ
ਨਹੀਂ ਨਹੀਂ,
ਬਾਹਰ ਬੰਦ ਕਰ ਲਈ
ਜਾਂਦੇ
ਅ, ਪਹਿਲੀ ਵਾਰ ਭੱਜੀ ਆ ਤਾਂ ਉਦੋਂ ਪਹਿਲਾਂ ਵੀ ਭੱਜੀ ਸੀ ਕਿਤੇ ਗਈ ਆ?
ਨਾ ਨਾ ਭੱਜੀ ਪਹਿਲੀ ਵਾਰ,
ਨਹੀਂ, ਕਈ ਵਾਰ ਪਹਿਲਾਂ ਵੀ ਜਾ ਵੜਦੀ ਹੈ ਨਾ, ਵੀ ਇਹ ਕਿ ਦੂਜੀ ਵਾਰ ਜਾ ਵੜੀ ਜਾਂ ਪਹਿਲਾਂ ਵੀ ਗਈ ਹੋਵੇ ਕਿਤੇ ਰੁੱਸ ਕੇ।
ਪਹਿਲੀ ਵਾਰ ਸੁਣਿਆ। ਇੱਕ ਵਾਰ ਗੱਡੀ ਤਾਂ ਆਈ ਭੈਣ ਕੋਲੇ ਤੇ ਆ ਆਈ ਤਾਂ ਜਾਣੀ ਰਾਤ ਰਹਿ ਗਈ ਉੱਥੇ ਆ ਗੱਡੀ ਕਸਮ ਲੇਟ ਹੋ ਗਈ।
ਹੂੰ
ਮੈਂ ਬਈ ਮੇਰੇ ਭੈਣ ਦੀ ਕੁੜੀ ਕੋਲੇ ਜਾ ਵੜੀ
ਹੂੰ
ਬਠਿੰਡੇ।
ਬਠਿੰਡੇ, ਬਸ ਸਾਨੂੰ ਨੂੰ ਬੋਲੀ ਆ ਗਈ, ਹਾਂ ਨੂੰ ਬੋਲੀ ਆ ਗਈ ਵੀ ਮੈਂ ਭੈਣ ਕੋਲੇ ਬਈ ਕੁੜੀ ਕੋਲੇ ਜਾ ਵੜੀ, ਮੈਨੂੰ ਗੱਡੀ ਮੇਰੇ ਲੇਟ ਹੋ ਗਈ।
ਹੂੰ ਹੂੰ
ਹਾਂ, ਆ ਗੱਲ ਕਰੀ ਸਾਨੂੰ, ਫਿਰ ਹਮ ਕੁਛ ਆਖਿਆ ਕੋਨੀ ਉਹਨੂੰ ਫਿਰ।
ਬਸ ਉਹ ਹਾਂ, ਉਹ ਤੀਜੇ ਦਿਨ ਬਾਰਾਂ ਵਜੇ ਆਈ ਜੀ। ਜਦੋਂ ਮੈਂ ਸ਼ਕਤੀ ਨਾਲ ਗੱਲ ਕੀਤੀ ਸੀ ਨਾ, ਮੈਂ ਸ਼ਕਤੀ ਐਂ ਕਰਕੇ ਮੇਰੀ ਘਰ ਵਾਲੀ ਗੁਆਚ ਗਈ, ਉਹਨੂੰ ਗੱਡੀਆਂ ਗੱਡੀਆਂ ਦਾ ਨਹੀਂ ਪਤਾ ਜੀ।
ਹਾਂ, ਆਜ
ਇਹ ਸ਼ਕਤੀ ਕਹਿੰਦਾ ਤੂੰ ਆਧਾਰ ਕਾਰਡ ਲਿਆ ਤੇ ਆਪਾਂ ਲੱਭ ਲੈਂਦੇ ਹੈਗੇ। ਤੇ ਸ਼ਕਤੀ ਮੈਂ ਆਧਾਰ ਕਾਰਡ ਲੈਣ ਜਾ ਵੜਿਆ ਤੇ ਜਦੋਂ ਮੈਂ ਗਿਆ ਘਰੇ ਲੱਭਣ ਲੱਗ ਗਿਆ, ਬਸ ਬਾਰਾਂ ਵਾਲੀ ਗੱਡੀ 'ਚ ਉਹ ਘਰੇ ਆ ਗਈ। ਅਸੀਂ ਉਹਨੂੰ ਰੋ- ਲੜੇ ਮਾੜਾ ਮੋਟਾ ਊਂ ਲੜੇ ਸੀ ਵੀ ਤੂੰ ਦੱਸ ਕੇ ਕਿੱਥੇ ਸੀ ਤੂੰ ਐਂ ਕਰ- ਉਹ ਤੇਰੀ ਭੈਣ ਤਾਂ ਕਹਿੰਦੀ ਹੈ ਵੀ ਇਹ ਤਾਂ ਦੂਸਰੇ ਦਿਨ ਹੀ ਜਾ ਵੜੀ ਸੀ।
ਹੂੰ
ਉਹ ਕਹਿੰਦੀ ਕਹਿੰਦੀ ਮੈਂ ਤਾਂ ਆਪਦੀ ਭੈਣ ਦੇ ਕੁੜੀ ਦੇ ਘਰੇ ਰਹਿ ਗਈ ਸੀ ਬਠਿੰਡੇ।
ਹੂੰ
ਬਸ ਐ ਇੰਨੀ ਗੱਲ ਕੀਤੀ। ਫਿਰ ਫਿਰ ਮੈਂ ਇੱਧਰ ਆ ਗਿਆ ਸੀ ਆਪਦੀ ਰੇਹੜੀ ਤੇ,
ਪਹਿਲੀ ਗੱਲ
ਹੂੰ ਪੜ੍ਹੀ ਸੀ ਉਹ?
ਰੇਹੜੀ ਤੇ ਕੋਈ ਹੈ ਨਹੀਂ ਸੀ ਜੀ। ਹਾਂਜੀ, ਚਾਰ ਪੰਜ ਪੜ੍ਹੀ ਸੀ ਜੀ ਉਹ।
ਪੜ੍ਹੀ ਸੀ? ਕਿੰਨੀਆਂ ਕਲਾਸਾਂ ਪੜ੍ਹੀ ਸੀ? ਲਿਖ- ਲਿਖਣ ਪੜ੍ਹਨ ਜਾਣਦੀ ਸੀ?
ਹਾਂ, ਚਾਰ ਪੰਜ ਪੜ੍ਹੀ ਸੀ ਜੀ। ਨਾਮ ਨੂੰ ਲਿਖ ਲੈਂਦੀ ਆਪਦਾ, ਸਾਰਾ ਕੁਝ ਕਰ ਲੈਂਦੀ ਜੀ।
ਹੂੰ ਉਹ ਰਿਸ਼ਤੇਦਾਰੀ ਚ ਇਕੱਲੀ ਕੁੜੀ ਜਾ ਵੜਦੀ ਸੀ, ਜਿਵੇਂ ਤੁਸੀਂ ਪਹਿਲਾਂ ਵੀ ਦੱਸੀ ਜਾਂਦੇ ਹੋ, ਰਿਸ਼ਤੇ 'ਚ ਭੇਜ ਦਿੰਦੇ ਸੀ ਤੁਸੀਂ ਇਕੱਲੀ ਨੂੰ?
ਨਹੀਂ ਨਹੀਂ, ਪਹਿਲੀ ਨਹੀਂ ਜੀ, ਕਦੇ ਵੀ ਨਹੀਂ ਭੇਜੀ ਅਸੀਂ।
ਹੂੰ
ਕਦੇ ਨਹੀਂ ਭੇਜੀ ਕੱਲੀ ਤੋਂ,
ਹਾਂ, ਮੈਂ ਹੀ ਛੱਡ ਕੇ ਆਇਆ ਸੀ ਕਾਲਾਂ ਵਾਲੀ। ਉਹ ਮੁੜ ਕੇ ਮੇਰੀ ਸਾਲੀ ਨੂੰ ਮੈਂ ਕਹਿ ਕੇ ਆਇਆ ਵੀ ਤੂੰ ਇਹਨੂੰ ਛੱਡ ਕੇ ਆਣਾ ਜੇਤੋਂ, ਵੀ ਤੂੰ ਛੱਡ ਕੇ ਆਇਆ, ਇਹਨੂੰ ਟ੍ਰੇਨਾਂ ਦਾ ਨਹੀਂ ਪਤਾ।
ਹੂੰ ਜੀ।
ਹਾਂ, ਤੇ ਉਹ ਕਹਿੰਦੀ ਚੰਗਾ ਮੈਂ ਛੱਡ ਆਉਂਗੀ।
ਹੂੰ
ਤੇ ਉਹ ਨਾ ਮੇਰੀ ਸਾਲੀ ਜਦੋਂ ਸਟੇਸ਼ਨ ਤੇ ਚੜਾਉਣਾ ਸੀ ਨਾ, ਕਹਿੰਦੀ ਮੈਂ ਕਹਿੰਦੀ ਭੈਣ ਮੈਂ ਜਾ ਵੜੂੰਗੀ, ਇਕੱਲੀ ਜਾ ਵੜੂੰਗੀ, ਮੈਨੂੰ ਪਤਾ ਹੈਗਾ ਮੇਰੀ ਸੱਸ ਨਾ ਬਠਿੰਡੇ ਆਈ ਹੋਈ ਹੈ ਤੇ ਉਹ ਮੈਨੂੰ ਲੈਣ ਆਈ ਆ, ਬਠਿੰਡੇ ਤੱਕ ਤਾਂ ਮੈਂ ਜਾ ਵੜੂੰਗੀ।
ਹੂੰ
ਬਸ ਐਂ ਬਹਾਨਾ ਮਾਰਿਆ ਜੀ ਉਹਨੇ।
ਹੂੰ
ਤੇ ਮੇਰੀ ਮ- ਜਦੋਂ ਉਹ ਉਹ ਜਦੋਂ ਬਠਿੰਡੇ ਆ ਗਈ ਨਾ, ਤੇ ਮੇਰੀ ਮੰਮੀ ਤਾਂ ਮੇਰੇ ਘਰੇ ਹੀ ਸੀ, ਜੇਤੋਂ ਹੀ ਸੀ।
ਸਾਨੂੰ ਪਤਾ ਹੀ ਨਹੀਂ ਮੈਂ ਕੀ ਕਰ ਰਿਹਾ।
ਹਾਂ, ਸਾਨੂੰ ਪਤਾ ਹੀ ਨਹੀਂ ਸੀ ਇਹ ਗੱਲਾਂ ਦਾ, ਸਾਨੂੰ ਤਾਂ ਉਹਦੀ ਭੈਣ ਨੇ ਦੱਸਿਆ ਹੈਗਾ ਕਾਲਾਂ ਵਾਲੀ ਤੋਂ।
ਹੂੰ ਜੀ ਜੀ।
ਹਾਂਜੀ,
ਤੁਸੀਂ ਇਹਦੀ ਇਤਲਾਹ ਤੁਹਾਡਾ ਜਿਹੜਾ ਐਮਸੀ ਹੁੰਦਾ ਵਾਰਡ ਦਾ ਤੁਹਾਡੇ ਦਾ, ਉਹਦੇ ਕੋਲ ਇਤਲਾਹ ਦਿੱਤੀ ਹੈ? ਐਮਸੀ ਨੂੰ ਦੱਸਿਆ ਤੁਸੀਂ?
ਐਮਸੀ ਕੋਲ ਵੀ ਗਏ ਸੀ ਜੀ, ਐਮਸੀ ਨੂੰ ਲੈ ਕੇ ਗਏ ਸੀ। ਐਮਸੀ ਨੂੰ ਆਪ ਗੱਲਾਂ ਇੱਕ ਬਸ ਬਸ ਉਹ ਨਾਮ ਨੂੰ ਲੈ ਕੇ ਬਸ ਆ ਗਿਆ।
ਉਹ ਬਸ ਉਹ ਨਾਮ ਲਿਖ ਲਿਆ ਉੱਥੇ, ਨਾਮ ਨੂੰ ਆਗੇ ਕੋਈ ਨੂੰ ਟੋ ਦਿਆਂਗੇ, ਕੋਈ ਬਾਤ
ਹਾਂ, ਉਹ ਕਹਿੰਦੇ ਲੱਭ ਦਾਂਗੇ, ਕੋਈ ਗੱਲ ਨਹੀਂ, ਲੱਭ ਦਾਂਗੇ, ਬਸ ਇੰਨੀ ਕੁ ਗੱਲ ਹੋਈ ਜੀ।
ਬਸ ਐਸੇ ਨਹੀਂ।
ਐਮਸੀ ਕੌਣ ਹੈ ਤੁਹਾਡੇ ਵਾਰਡ ਦਾ?
ਬਲਦੇਵ।
ਕਿੰਨੇ ਨੰਬਰ ਵਾਰਡ ਤੁਹਾਡਾ ਹੁੰਦਾ?
ਕਿੰਨਾ ਨੰਬਰ?
ਅੱਠ ਅੱਠ ਸੱਤ ਹੈਗਾ। ਹਾਂ, ਸੱਤ ਹੈਗਾ।
ਹਾਂਜੀ।
ਹੁਣ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਮੰਗਦੇ ਵੀ ਉਹ ਇੱਕ ਵਾਰੀ ਘਰੇ ਆ ਜੀ ਮੇਰੀ ਕੁੜੀ, ਮੈਂ ਕੋ ਆਪਦੀ ਕੁੜੀ ਨੂੰ ਮੈਂ ਆਪਦੇ ਕੋਲੇ ਰੱਖਣਾ ਚਾਹੁੰਦਾ ਜੀ ਮੇਰੀ ਕੁੜੀ ਨੂੰ।
ਘਰੇ ਆ ਜਾ ਕੁੜੀ ਆ।
ਹੂੰ
ਹਾਂਜੀ, ਕਿਉਂ ਮੈਂ ਜਿੱਥੇ ਮੇਰੀ ਮਾਂ ਦੋ ਬ- ਪਾਲੀ ਜਾਂਦੀ ਹੈ, ਉੱਥੇ ਤਿੰਨ ਵੀ ਪਾਲ ਲੂਗੀ ਜੀ।
ਠੀਕ ਹੈ। ਹੂੰ ਅੱਛਾ, ਠੀਕ ਹੈ।
ਮੈਂ ਆਪ ਕੰਮ ਕਰੀ ਜਾਂਦਾ ਜੀ। ਹਾਂਜੀ, ਵੀ ਉਹ ਵੀ ਇੱਥੇ ਆ ਜੇ ਬਸ, ਜੈਤੋ ਆ ਜੇ ਬਸ, ਮੈਂ ਆਹੀ ਮੰਗ ਮੰਗਦਾ ਜੀ।